ਭਾਰਤੀ ਆਮ ਜਨਤਾ ਪਾਰਟੀ ਅਤੇ ਏਕਤਾ ਪਾਰਟੀ ਦੇ ਸਾਂਝੇ ਉਮੀਦਵਾਰ ਪਰਮਜੀਤ ਸਿੰਘ ਦੇ ਹੱਕ 'ਚ ਇੱਕ ਮੋਟਰਸਾਈਕਲ ਰੈਲੀ 25 ਜੂਨ ਦਿਨ ਸ਼ਨੀਵਾਰ ਸਵੇਰੇ 10 ਵਜੇ ਮਾਰਕਫੈੱਡ ਚੌਂਕ ਤੋਂ ਕੱਢੀ ਜਾਵੇਗੀ। ਨਾਹਰ ਬਿੱਟੂ। ਭਾਰਤੀ ਆਮ ਜਨਤਾ ਪਾਰਟੀ ਅਤੇ ਏਕਤਾ ਪਾਰਟੀ ਦੇ ਸਾਂਝੇ ਉਮੀਦਵਾਰ ਪਰਮਜੀਤ ਸਿੰਘ ਦੇਸ਼ ਦੀ 18ਵੀਂ ਲੋਕ ਸਭਾ ਚੋਣ ਹਲਕਾ ਖਡੂਰ ਸਾਹਿਬ ਤੋਂ ਲੜ ਰਹੇ ਹਨ, ਜਿਨ੍ਹਾਂ ਦੀ ਕਾਮਯਾਬੀ ਲਈ ਸੋਮਵਾਰ ਨੂੰ ਮੁਹੱਲਾ ਨਰੋਤਮ ਵਿਹਾਰ ਕਪੂਰਥਲਾ ਵਿਖੇ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਅਤੇ ਏਕਤਾ ਪਾਰਟੀ ਦੇ ਕੌਮੀ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਪਾਰਟੀ ਅਹੁਦੇਦਾਰਾਂ ਅਤੇ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਆਪਣੇ ਉਮੀਦਵਾਰ ਪਰਮਜੀਤ ਸਿੰਘ ਨੂੰ ਜਿਤਾਉਣ ਲਈ ਘਰ ਘਰ ਚੋਣ ਪ੍ਰਚਾਰ ਕਰਨ ਲਈ ਅਪੀਲ ਕੀਤੀ। ਪ੍ਰਧਾਨ ਸਾਹਿਬਾਨਾਂ ਨੇ ਦੱਸਿਆ ਕਿ ਭਾਰਤੀ ਆਮ ਜਨਤਾ ਪਾਰਟੀ ਅਤੇ ਏਕਤਾ ਪਾਰਟੀ ਦੇ ਸਾਂਝੇ ਉਮੀਦਵਾਰ ਪਰਮਜੀਤ ਸਿੰਘ ਦਾ ਚੋਣ ਨਿਸ਼ਾਨ ਟਾਰਚ ਹੈ। ਇਸ ਲਈ ਖਡੂਰ ਸਾਹਿਬ ਹਲਕੇ ਦੇ ਸਾਰੇ ਵੋਟਰਾਂ ਨੂੰ ਅਪੀਲ ਕੀਤੀ ਹੈ, ਟਾਰਚ ਦੇ ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕਾਂ ਦੀ ਜ਼ਿੰਦਗੀ 'ਚ ਰੋਸ਼ਨੀ ਲਿਆਉਣ। ਇਸ ਮੌਕੇ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਨੇ ਐਲਾਨ ਕੀਤਾ ਕਿ 25 ਜੂਨ ਦਿਨ ਸ਼ਨੀਵਾਰ ਸਵੇਰੇ 10 ਵਜੇ ਮਾਰਕਫੈੱਡ ਚੌਂਕ ਤੋਂ ਭਾਰਤੀ ਆਮ ਜਨਤਾ ਪਾਰਟੀ ਅਤੇ ਏਕਤਾ ਪਾਰਟੀ ਦੇ ਸਾਂਝੇ ਉਮੀਦਵਾਰ ਪਰਮਜੀਤ ਸਿੰਘ ਦੇ ਹੱਕ 'ਚ ਇੱਕ ਮੋਟਰਸਾਈਕਲ ਰੈਲੀ ਕੱਢੀ ਜਾਵੇਗੀ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ, ਚੌਂਕਾਂ ਅਤੇ ਮੁਹੱਲਿਆਂ ਤੋਂ ਹੁੰਦੇ ਹੋਏ ਬੱਸ ਸਟੈਂਡ ਤੇ ਸਮਾਪਤ ਹੋਵੇਗੀ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਨਾਲ ਸਾਡੇ ਖੜੇ ਸਤੀਸ਼ ਨਾਹਰ ਜੀ, ਭਾਰਤੀ ਆਮ ਜਨਤਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਹੈਗੇ ਆ। ਇਲੈਕਸ਼ਨਾਂ ਤੋਂ ਪਹਿਲਾਂ ਮੈਂ ਸਮਝਦਾ ਕਿ ਅਸੀਂ ਦੋ ਚਾਰ ਮੀਟਿੰਗਾਂ ਕੀਤੀਆਂ ਸੀਗੀਆਂ, ਕਿਉਂਕਿ ਲੋਕਾਂ ਦੀ ਮਦਦ ਕਰਨ ਦੀ ਬਜਾਏ ਜੇ ਅਸੀਂ ਆਪਣੇ ਕੈਂਡੀਡੇਟ ਖੜਾ ਕਰਕੇ, ਆਪਣੇ ਸਮਾਜ ਨੂੰ ਇਕੱਠੇ ਕਰਕੇ ਤੇ ਸਮਾਜ ਦੇ ਵਿੱਚੋਂ ਕੈਂਡੀਡੇਟ, ਮੈਂ ਸਮਝਦਾ ਸਰਦਾਰ ਪਰਮਜੀਤ ਸਿੰਘ ਅਸੀਂ ਸਾਂਝੇ ਤੌਰ ਤੇ ਦੋਨਾਂ ਪਾਰਟੀਆਂ ਨੂੰ ਐਲਾਨਿਆ ਸੀਗਾ। ਔਰ ਜਿੱਥੇ ਜਿੱਥੇ ਮੈਂ ਸਮਝਦਾ ਜਾਂਦੇ ਆ, ਜਿੱਥੇ ਜਿੱਥੇ ਪ੍ਰੋਗਰਾਮ ਕਰਦੇ ਆ, ਸਾਨੂੰ ਮੈਂ ਸਮਝਦਾ ਭਰਵਾਂ ਤੋਂ ਹੁੰਗਾਰਾ ਮਿਲਦਾ ਵਾ, ਕਿਉਂਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ, ਇਹ ਸਰਮਾਏਦਾਰ ਪਾਰਟੀਆਂ ਹੈਗੀਆਂ। ਇਹ 5 ਸਾਲਾਂ 'ਚ ਮੈਂ ਸਮਝਦਾ ਮਹੀਨਾ ਡੇਢ ਮਹੀਨੇ ਵਾਸਤੇ ਇਲੈਕਸ਼ਨ ਲੜਨ ਆਉਂਦੇ ਆ ਬਾਹਰੋਂ, ਮੁੜ ਕੇ ਇਲੈਕਸ਼ਨ ਖਤਮ ਹੁੰਦੀ ਆ, ਕੋਈ ਕੈਨੇਡਾ, ਕੋਈ ਅਮਰੀਕਾ ਨਿਕਲ ਜਾਂਦਾ ਵਾ। ਜੇ ਆਪਾਂ ਮੁੱਦਿਆਂ ਦੀ ਗੱਲ ਕਰਦੇ ਹਾਂ, ਏਕਤਾ ਪਾਰਟੀ ਤੇ ਭਾਰਤੀ ਆਮ ਜਨਤਾ ਪਾਰਟੀ, ਇਹ ਤਾਂ ਲਗਾਤਾਰ ਜਿਹੜੇ ਮੁੱਦੇ ਇਹਨਾਂ ਨੇ ਲੈ ਕੇ ਤੁਰੇ ਹੁੰਦੇ ਆ ਦੂਸਰੀਆਂ ਪਾਰਟੀਆਂ ਵਾਲੇ, ਜਾਂ ਜਿਹੜੇ ਗਰੰਟੀਆਂ ਦਿੰਦੇ ਆ, ਉਹਨਾਂ ਦੀ ਗਰੰਟੀਆਂ ਜਾਂ ਮੁੱਦੇ ਜਿਹੜੇ ਹੁੰਦੇ ਆ ਕਿ ਲਗਾਤਾਰ 5 ਸਾਲ ਇਹਨਾਂ ਸਰਕਾਰਾਂ ਦਾ ਪੁੱਟ ਸਿਆਪਾ ਕਰਕੇ ਜਿਹੜੇ ਮੁੱਦੇ, ਜਿਹੜੀਆਂ ਗਰੰਟੀਆਂ ਦਿੱਤੀਆਂ ਹੁੰਦੀਆਂ ਉਹਨਾਂ ਨੇ, ਉਹ ਮੈਂ ਸਮਝਦਾ ਸੀ ਸਮਾਜ ਨੂੰ ਲੈ ਕੇ ਨਾਲ ਜਦੋਂ ਇਹਨਾਂ ਦਾ ਪੁੱਟ ਸਿਆਪਾ ਕਰਦੇ ਆ, ਉਹ ਮੁੱਦਿਆਂ ਤੇ ਗਰੰਟੀਆਂ ਜਿਹੜੀਆਂ ਵਾ, ਭਾਰਤੀ ਆਮ ਜਨਤਾ ਪਾਰਟੀ, ਏਕਤਾ ਪਾਰਟੀ ਜਿਹੜੀ ਸਾਂਝੇ ਤੌਰ ਤੇ ਉਹਨਾਂ ਦਾ ਤਜਰਬਾ ਕਰਕੇ ਦੂਜਿਆਂ ਨੂੰ ਲਾਗੂ ਕਰੇ। ਅਸੀਂ ਤੇ ਅਪੀਲ ਕਰਦੇ ਹਾਂ ਪੂਰੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਜੈ ਭੀਮ ਜੈ ਭਾਰਤ ਆਖਦਾ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਸਰ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਆ?
ਏਕਤਾ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਸਾਂਝੇ ਉਮੀਦਵਾਰ ਜਿਹੜੇ ਸਰਦਾਰ ਪਰਮਜੀਤ ਸਿੰਘ, ਅਸੀਂ ਪਾਰਟੀ ਵੋਟਾਂ 'ਚ ਖੜ੍ਹੇ ਕੀਤਾ ਹਲਕਾ ਖਡੂਰ ਸਾਹਿਬ ਤੋਂ, ਜਿਹਨਾਂ ਚੋਣ ਨਿਸ਼ਾਨ ਟਾਰਚ ਆ। ਅਸੀਂ ਪਾਰਟੀ ਵੱਲੋਂ ਘਰ ਘਰ, ਘਰ ਪੱਧਰ ਜਾ ਕੇ, ਮੁਹੱਲੇ ਪੱਧਰ ਜਾ ਕੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਖਡੂਰ ਸਾਹਿਬ ਦੀ ਲੜਾਈ ਆ, ਇਸ ਟਾਈਮ ਹਨਾ ਅਮੀਰ ਤੇ ਗਰੀਬ ਦੀ ਲੜਾਈ ਚੱਲਦੀ ਆ। ਅਸੀਂ ਉਹ ਵਿਅਕਤੀ ਆ, ਸਾਡੀ ਪਾਰਟੀ ਉਹ ਪਲੇਟਫਾਰਮ ਆ ਜਿੱਥੇ ਹਮੇਸ਼ਾ ਗਰੀਬਾਂ ਵਾਸਤੇ ਸੰਘਰਸ਼ ਕੀਤਾ ਜਾਂਦਾ ਵਾ। ਸੋ ਸਾਡੀ ਲੋਕਾਂ ਨੂੰ ਅਪੀਲ ਆ ਕਿ ਟਾਰਚ ਦਾ ਨਿਸ਼ਾਨ 1 ਤਰੀਕ ਜੂਨ ਨੂੰ ਦੱਬ ਕੇ ਵਧੀਆ ਤਰੀਕੇ ਨਾਲ ਲੋਕ ਸਭਾ ਬਚਾਓ, ਤਾਂ ਜੋ ਗਰੀਬਾਂ ਲੋਕਾਂ ਦੀ ਉੱਥੇ ਲੜਾਈ ਲੜੀ ਆ, ਆਵਾਜ਼ ਚੁੱਕੀ ਜਾਵੇ। ਦੂਜੀ ਗੱਲ, ਪਾਰਟੀ ਘਰ ਪੱਧਰ ਤੇ ਪ੍ਰੋਗਰਾਮ ਕਰ ਰਹੀ ਹੈ। ਇਸ ਸੰਬੰਧ 'ਚ ਇੱਕ ਨਾ ਰੋਡ ਸ਼ੋਅ ਕਪੂਰਥਲਾ ਪਾਰਟੀ ਦਫ਼ਤਰ, ਚੋਣ ਦਫ਼ਤਰ ਤੋਂ ਲੈ ਕੇ, ਮਾਰਫੜ ਚੌਂਕ ਤੋਂ ਲੈ ਕੇ ਘੁੰਮਦੇ ਘੁਮਾਉਂਦੇ ਬਸ ਕਪੂਰਥਲੇ ਚੋਣ ਦਫ਼ਤਰ ਖਤਮ ਹੋਏਗਾ। ਸੋ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਪਹੁੰਚਣ। ਸ਼ਨੀਵਾਰ ਸਵੇਰੇ 10 ਵਜੇ ਸ਼ੁਰੂ ਕੀਤਾ ਜਾਵੇਗਾ ਤੇ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਇੱਕ ਇੱਕ ਵੋਟ ਟਾਰਚ ਦੇ ਨਿਸ਼ਾਨ ਤੇ ਬਟਨ ਦਬਾ ਕੇ ਸਰਦਾਰ ਪਰਮਜੀਤ ਸਿੰਘ ਨੂੰ ਕਾਮਯਾਬ ਬਣਾਉਣ, ਕਿਉਂਕਿ ਉਹਨਾਂ ਦੀ ਕਾਮਯਾਬੀ ਨਾਲ ਗਰੀਬ ਦੀ ਕਾਮਯਾਬੀ, ਗਰੀਬ ਵਿਅਕਤੀ ਦੀ ਕਾਮਯਾਬੀ ਹੈ। ਇੰਨਾ ਕਹਿਣਾ ਖਿਮਾ ਜਾਚਕ ਆਂ। ਜੈ ਭੀਮ, ਜੈ ਭਾਰਤ।
ਨਾਹਰ ਸਾਹਿਬ, ਤੁਹਾਡੀ ਭਾਰਤੀ ਆਮ ਜਨਤਾ ਪਾਰਟੀ ਤੇ ਏਕਤਾ ਪਾਰਟੀ ਦੇ ਸਾਂਝੇ ਉਮੀਦਵਾਰ ਆ ਪਰਮਜੀਤ ਸਿੰਘ ਜੀ, ਕੀ ਤੁਹਾਡਾ ਚੋਣ ਮੈਨੀਫੈਸਟੋ ਹੋਵੇਗਾ, ਕੀ ਤੁਹਾਡਾ ਡਿਵੈਲਪਮੈਂਟ ਦਾ ਜਿਹੜਾ ਹੋਊਗਾ ਟਾਰਗੇਟ?
ਦੇਖੋ, ਡਿਵੈਲਪਮੈਂਟ ਦਾ ਤੁਸੀਂ ਜਾਣਦੇ ਹੋ, ਖਡੂਰ ਸਾਹਿਬ ਹਲਕਾ ਜਿਹੜਾ ਪੰਥਕ ਸੀਟ ਆ ਇਹ, ਉੱਥੇ ਤੁਸੀਂ ਦੇਖੋ ਵੀ ਘਰ ਪੱਧਰ ਨਸ਼ਾ ਵਿਕ ਰਿਹਾ ਵਾ। ਹਲਕੇ ਦੇ ਵਿੱਚ ਘਰ ਪੱਧਰ ਨਸ਼ਾ ਵਿਕ ਰਿਹਾ। ਜੇ ਸਾਡਾ ਬੰਦਾ ਜਿੱਤਦਾ ਵਾ ਤੇ ਪਹਿਲਾਂ ਬੇਰੁਜ਼ਗਾਰ ਦੂਰ ਕਰਾਂਗੇ, ਕਿਉਂਕਿ ਜਿਹੜਾ ਬੰਦਾ ਨਾ ਬੇਰੁਜ਼ਗਾਰ ਹੁੰਦਾ ਵਾ, ਉਦੋਂ ਬੰਦਾ ਨਸ਼ੇ ਲੱਤ ਲੱਗਦਾ। ਉਹ ਨਸ਼ੇ ਲੱਗਣ ਡਿਆ, ਚੋਰੀਆਂ ਤੇ ਡਾਕੇ ਮਾਰ, ਨਸ਼ੇ ਪੂਰਤੀ ਕਰਨ ਵਾਸਤੇ। ਸਾਡਾ ਮੇਨ ਟਾਰਗੇਟ ਹੈ ਪਹਿਲਾਂ ਨਸ਼ਾ ਖਤਮ ਕੀਤਾ ਜਾਵੇ ਤੇ ਬੇਰੁਜ਼ਗਾਰ ਰੋਜ਼ਗਾਰ ਦਿੱਤਾ ਜਾਵੇ।
ਇਸ ਜਿਹੜੀ ਖਡੂਰ ਸਾਹਿਬ ਸੀਟ ਆ, ਉੱਥੇ ਇੱਕ ਬਹੁਤ ਪ੍ਰਮੁੱਖ ਦਾਅਵੇਦਾਰ ਅੰਮ੍ਰਿਤਪਾਲ ਤੇ ਲਾਲਜੀਤ ਭੁੱਲਰ, ਕੁਲਬੀਰ ਸਿੰਘ ਜੀਰਾ, ਵਿਰਸਾ ਸਿੰਘ ਵਲਟੋਹਾ, ਤੁਹਾਡਾ ਕੈਂਡੀਡੇਟ ਕਿੱਦਾਂ ਨਾਲ ਟੱਕਰ ਦੇਗਾ?
ਪੂਰੀ ਫਾਈਟ ਰਹੇਗਾ ਜੀ, ਕਿਉਂਕਿ ਸਾਡੇ ਨਾਲ ਜਨਤਾ ਵਾ। ਇਹ ਲੋਕ ਸਰਮਾਏਦਾਰ ਆ ਜੀ। ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਤੁਸੀਂ ਲੋਕ ਪਿੱਛੇ ਦੇਖਿਆ ਸੀਗਾ, ਜਦੋਂ ਕਾਫੀ ਚਰਚਾ ਸੀ ਤਾਂ ਉਸ ਸਮੇਂ ਨੇ ਕਿਹਾ ਕਿ ਮੈਂ ਸੰਵਿਧਾਨ ਨਹੀਂ, ਭਾਰਤ ਦੇ ਸੰਵਿਧਾਨ ਨਹੀਂ ਮੰਨਦਾ। ਉਹ ਜੇ ਕੋਈ ਵਾਲਮੀਕੀ ਸੱਚਾ ਹੋਊਗਾ ਜਾਂ ਐਸਸੀ ਸਮਾਜ ਦਾ ਕੋਈ ਸੱਚਾ ਬੰਦਾ ਹੋਊਗਾ, ਇਹਨੂੰ ਵੋਟ ਨਹੀਂ ਪਾਏਗਾ, ਕਿਉਂਕਿ ਜਿਹੜਾ ਸੰਵਿਧਾਨ ਨਹੀਂ ਮੰਨਦਾ, ਅਸੀਂ ਅੰਬੇਦਕਰ ਸਾਹਿਬ ਦੇ ਔਲਾਦ ਆ, ਜੇ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਵਾਸਤੇ ਅਸੀਂ ਇਹਨੂੰ ਨਹੀਂ ਮੰਨਦੇ। ਠੀਕ ਹੈ ਜੀ। ਲਾਲਜੀਤ ਭੁੱਲਰ ਦੀ ਜੇ ਗੱਲ ਕਰੀਏ, ਲਾਲਜੀਤ ਭੁੱਲਰ ਦੀ ਪਿੱਛੇ ਬਿਆਨ ਦੇਖੋ ਕਾਫੀ ਵਾਇਰਲ ਹੋਇਆ, ਕਹਿੰਦਾ ਗੁੱਲੀ ਘਾਟੇ ਸੁਨਿਆਰੇ। ਜਿਹੜਾ ਬੰਦਾ ਜਿੱਤਣ ਤੋਂ ਪਹਿਲਾਂ ਇਹ ਗੱਲ ਕਰ ਰਿਹਾ, ਜਿੱਤਣ ਤੋਂ ਬਾਅਦ ਤੁਹਾਡਾ ਕੀ ਹਾਲ ਕਰੇਗਾ? ਬਾਕੀ ਵਲਟੋਹਾ ਸਾਹਿਬ ਦੀ ਗੱਲ ਆ ਤੇ ਉਹ ਤਰਫ ਹੁਣ ਚਰਚਾ 'ਚ ਆਏ ਆ, ਪਿੱਛੇ ਬਿਲਕੁਲ ਸ਼ਾਂਤ ਰਹੇ ਆ। ਸਾਡਾ ਬੰਦਾ ਪੂਰੀ ਟੱਕਰ ਦੇਗਾ, ਕਿਉਂਕਿ ਸਾਡੇ ਨਾਲ ਜਨਤਾ ਵਾ, ਜਿੱਥੇ ਜਨਤਾ ਹੋਊਗੀ, ਜਨਤਾ ਜਨਾਰਦਨ। ਜੈ ਭੀਮ, ਜੈ ਭਾਰਤ।
Thank you.